ਆਪਰੇਸ਼ਨ ਪ੍ਰਹਾਰ 2 ਦੌਰਾਨ ਪੁਲਿਸ ਨੂੰ ਵੱਡੀ ਸਫਲਤਾ ਹੱਥ ਲੱਗੀ ਹੈ। ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਨੇ ਪੰਜ ਲੋਕਾਂ ਨੂੰ 12 ਲੱਖ ਰੁਪਏ ਦੀ ਡਰੱਗ ਮਨੀ, 6 ਪਿਸਤੌਲ ਤੇ 112 ਗ੍ਰਾਮ ਹੀਰੋਇਨ ਸਮੇਤ ਗ੍ਰਿਫਤਾਰ ਕੀਤਾ ਹੈ। ਕੰਟੋਨਮੈਂਟ ਪੁਲਿਸ ਸਟੇਸ਼ਨ ਦੀ ਪੁਲਿਸ ਨੇ ਗਵਾਲ ਮੰਡੀ ਨੇੜੇ ਪੰਜ ਤਸਕਰਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਕੋਲੋਂ 12 ਲੱਖ ਰੁਪਏ ਦੀ ਡਰੱਗ ਮਨੀ, 6 ਵਿਦੇਸ਼ੀ ਪਿਸਤੌਲ, 115 ਗ੍ਰਾਮ ਹੀਰੋਇਨ ਤੇ 10 ਕਾਰਤੂਸ ਜ਼ਬਤ ਕੀਤੇ ਹਨ। ਇਹ ਜ਼ਬਤ ਸੋਮਵਾਰ ਸਵੇਰੇ ਆਪਰੇਸ਼ਨ ਪ੍ਰਹਾਰ 2 ਦੇ ਹਿੱਸੇ ਵਜੋਂ ਕੀਤੀ ਗਈ। ਅਫਸਰ ਗੁਰਪ੍ਰੀਤ ਸਿੰਘ ਭੁੱਲਰ ਨੇ ਮੁਲਜ਼ਮਾਂ ਦੀ ਪਹਿਚਾਣ ਟਰੱਕ ਡਰਾਈਵਰ ਸਿਮਰਨਜੀਤ ਸਿੰਘ, ਅਮੋਲਕਦੀਪ ਸਿੰਘ, ਗੁਰਪ੍ਰੀਤ ਸਿੰਘ ਉਰਫ ਗੋਪੀ, ਸੁਖਰਾਜ ਸਿੰਘ ਅਤੇ ਸਾਜਨ ਸਿੰਘ ਵਜੋਂ ਕੀਤੀ ਗਈ ਹੈ, ਜੋ ਕਿ ਸਰਹੱਦੀ ਪਿੰਡ ਰੋੜਾਂਵਾਲੀ ਦੇ ਵਸਨੀਕ ਹਨ। ਬਾਕੀ ਜ਼ਿਆਦਾ ਵੇਰਵੇ ਲਈ ਆਓ ਚੱਲਦੇ ਹਾਂ ਪ੍ਰੈਸ ਕਾਨਫਰੰਸ 'ਚ।
ਜੋ ਸੀਐਮ ਸਾਹਿਬ ਵੱਲੋਂ ਜਿਹੜੀ ਗੈਂਗਸਟਰਾਂ ਤੇ ਵਾਰ ਤੇ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਅੱਜ ਆਪਰੇਸ਼ਨ ਪ੍ਰਹਾਰ ਦਾ ਸੈਕਿੰਡ ਦਾ ਜਿਹੜਾ ਫਸਟ ਡੇ ਹੈ, ਉਸ ਦਿਨ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਇੱਕ ਨਾਰਕੋ ਆਰਮਸ ਜਿਹੜਾ ਮੋਡਿਊਲ ਆ, ਉਹ ਬਸਟ ਕੀਤਾ ਹੈ। ਇੰਟਰਨੈਸ਼ਨਲ ਬਾਰਡਰ ਦੇ ਉੱਤੋਂ ਜਿਹੜੇ ਵੈਪਨਸ ਤੇ ਹੀਰੋਇਨ ਦੀ ਸਮਗਲਿੰਗ ਕਰ ਰਿਹਾ ਵਾਇਆ ਡਰੋਨ। ਇਹਦੇ 'ਚ ਪੰਜ ਦੋਸ਼ੀ ਫੜੇ ਨੇ ਤੇ 6 ਸਫਿਸਟੀਕੇਟਡ ਪਿਸਟਲ ਨੇ, ਕੁਝ ਹੀਰੋਇਨ ਮਿਲੀ ਹੈ ਔਰ ਬਹੁਤ ਵੱਡੇ ਅਮਾਉਂਟ ਹੈਗਾ 11,90,000 ਡਰੱਗ ਮਨੀ, ਇੱਕ ਜਿਹੜੀ ਹੁੰਡਾਈ ਕਾਰ ਹੈ, ਉਹ ਵੀ ਬਰਾਮਦ ਕੀਤੀ ਗਈ ਹੈ। ਇਹਦੇ 'ਚ ਜਿਹੜੇ ਪੰਜ ਦੋਸ਼ੀ ਨੇ, ਇਹਨਾਂ ਚੋਂ ਚਾਰ ਇੱਕੋ ਪਿੰਡ ਦੇ ਨੇ, ਰੋੜਾਂ ਵਾਲੀ ਪੀਐਸ ਘਰਿੰਡਾ ਅੰਮ੍ਰਿਤਸਰ ਰੂਰਲ ਦੇ, ਔਰ ਇੱਕ ਰਣੀਕੇ ਦਾ ਹੈਗਾ। ਇਹ ਸਾਰੇ ਪਿੰਡ ਬਿਲਕੁਲ ਬਾਰਡਰ ਦੇ ਉੱਤੇ ਨੇ ਔਰ ਪੁਰਾਣੀ ਬੈਕਗ੍ਰਾਉਂਡ ਕਾਫੀ ਹੈ ਨਾ ਵਿੱਚੋਂ। ਜਿਹੜੇ ਮੇਨ ਹੈਗਾ ਸਿਮਰਨਜੀਤ ਮੰਨੂ, ਰੋੜਾਂ ਵਾਲੀ ਪੀਐਸ ਘਰਿੰਡਾ, ਇਹਦੇ ਖਿਲਾਫ ਦੋ ਮੁਕੱਦਮੇ ਪਹਿਲਾਂ ਦਰਜ ਨੇ ਹੀਰੋਇਨ ਦੇ। ਔਰ ਜਿਹੜੀ ਟੋਟਲ ਰਿਕਵਰੀ ਇਸ ਕੇਸ ਦੇ ਵਿੱਚ ਹੋਈ ਹੈ, 6 ਪਿਸਟਲ ਨੇ, ਦੋ 9 mm ਗਲੌਕ ਜਿਹੜੇ ਆਸਟਰੀਅਨ ਮੇਡ ਨੇ, ਇੱਕ ਜ਼ਿਗਾਨਾ ਮੇਡ ਇਨ ਟਰਕੀ, ਦੋ 32 ਬੋਰ ਦੇ ਨੇ, ਇੱਕ .30 ਬੋਰ ਦਾ ਪਿਸਟਲ ਹੈ। ਇਹ ਸਾਰੇ ਪਿਸਟਲ ਇਹਨਾਂ ਨੇ ਇਦਾਂ ਹੀ ਇਕੱਠੇ ਕੀਤੇ ਔਰ ਮੇਨ ਇਹ ਕੰਮ ਇਹੀ ਕਰ ਰਹੇ ਨੇ ਕਿ ਆਰਮਸ ਐਂਡ ਨਾਰਕੋਟਿਕ ਜਿਹੜੀ ਮੰਗਾ ਕੇ, ਔਰ ਬਾਰ-ਬਾਰ ਇਸ ਕੰਮ 'ਚ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਆਈ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ, ਸਿਮਰਨਜੀਤ 24 ਸਾਲ ਦਾ ਹੈਗਾ, ਟਰੱਕ ਡਰਾਈਵਰ ਸੀਗਾ ਦੁਬਈ ਦੇ ਵਿੱਚ। ਇਹ ਉਸ ਤੋਂ ਬਾਅਦ ਆ ਕੇ ਨੇ ਕੰਮ ਕੀਤੇ। 2025 ਦੋ ਮੁਕੱਦਮੇ ਦਰਜ ਆ ਘਰਿੰਡੇ ਥਾਣੇ 'ਚ ਇਹਦੇ ਖਿਲਾਫ ਹੀਰੋਇਨ ਦੇ। ਮੋਲਕਦੀਪ ਹੈ ਰਣੀਕੇ ਦਾ, ਇਹਦੇ ਖਿਲਾਫ 1 ਕਿਲੋ ਹੀਰੋਇਨ ਦਾ ANTF ਵੱਲੋਂ ਪਰਚਾ ਦਰਜ ਹੈ ਤੇ ਛੋਟੇ ਕੁਆਂਟੀਟੀ ਦਾ ਇੱਕ ਹੈਗਾ ਘਰਿੰਡੇ ਦੇ ਵਿੱਚ। ਗੁਰਪ੍ਰੀਤ ਗੋਪੀ ਹੈ, ਇਹ ਬੇਲ ਆਊਟ ਹੈ। 5 ਕਿਲੋ 64 ਗ੍ਰਾਮ ਆਪਾਂ ਫੜੀ ਸੀ ਛੇਹਰਟੇ ਦੇ ਵਿੱਚ, ਉਸ ਕੇਸ 'ਚ ਵੀ ਇਹਦੀ ਸ਼ਮੂਲੀਅਤ ਹੋਈ ਸੀਗੀ 2024 'ਚ ਤੇ ਬੇਲ ਆਊਟ ਹੋਇਆ 1/11/25 ਨੂੰ। ਇਹ ਸੁਖਰਾਜ ਜੋਗਾ ਹੈਗਾ, ਇਹ ਵੀ ਲੇਬਰ ਦਾ ਕੰਮ ਕਰਦਾ, ਇਹ ਵੀ 24 ਸਾਲ ਦਾ। ਸਾਜਨ ਸਿੰਘ ਹੈ, ਇਹ ਵੀ ਜਿਹੜਾ ਕਾਰਪੈਂਟਰ ਦਾ ਕੰਮ ਕਰਦਾ। ਸੋ ਜੇ ਦੇਖਿਆ ਜਾਵੇ ਕਿ ਜਿਹੜੇ ਇਕਨੋਮਿਕਲੀ ਬਹੁਤੇ ਵੈਲ ਆਫ ਨਹੀਂ, ਬਟ ਮਾੜੇ ਜਿਹੜੇ ਸਮਗਲਰਸ ਨੇ, ਬਾਰ-ਬਾਰ ਰਿਪੀਟ ਅਫੈਂਡਰ, ਹੈਬਚੁਅਲ ਅਫੈਂਡਰ, ਉਹਨਾਂ ਨਾਲ ਰਲ ਕੇ ਇਹਨਾਂ ਨੇ ਕੰਮ ਕੀਤਾ।
ਬੇਸਿਕਲੀ ਸਾਰਾ ਸਿਮਰਨਜੀਤ ਤੇ ਜਿਹੜਾ ਮੋਲਕਦੀਪ ਔਰ ਗੁਰਪ੍ਰੀਤ ਗੋਪੀ, ਇਹ ਤਿੰਨ ਬੰਦੇ ਬਹੁਤ ਸਰਗਰਮ ਰਹੇ ਔਰ ਬਾਹਰ ਵੀ ਇਹਨਾਂ ਦੇ ਕਨੈਕਸ਼ਨਸ ਨੇ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਔਰ ਬੇਸਿਕਲੀ ਫਾਈਨੈਂਸ਼ੀਅਲ ਜਿਹੜਾ ਐਂਗਲ ਹੈ, ਉਹ ਬੜਾ ਇੰਪੋਰਟੈਂਟ ਹੈ, ਕਿਉਂਕਿ ਵੱਡਾ ਅਮਾਉਂਟ ਬੜੀ ਦੇਰ ਬਾਅਦ ਐਡਾ ਵੱਡਾ ਡਰੱਗ ਮਨੀ ਦਾ ਫੜਿਆ ਗਿਆ, 12 ਲੱਖ ਦੇ ਕਰੀਬ ਹੈਗਾ ਇਹ। 10 ਲਾਈਵ ਕਾਰਟ੍ਰਿਜਸ ਵੀ ਮਿਲੇ ਇਹਨਾਂ ਤੋਂ। ਔਰ ਇਹਨਾਂ ਦੀ ਜਿਹੜੀ ਅਰੈਸਟ ਹੈ, ਇਹਦੇ 'ਚ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਸਾਡੇ ਏਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਔਰ ਸ੍ਰੀ ਨਵੇਲਾ ਵਰੇਲਾ ਜੀ, ਸਾਡੇ ਏਡੀਸੀਪੀ ਸ਼ਿਵਦਰਸ਼ਨ, ਏਸੀਪੀ ਸਾਡੇ ਪਾਰਸ ਜੀ ਔਰ ਮੇਨ ਜਿਹੜਾ ਸਾਡੇ ਇਹਦੇ 'ਚ ਇੰਸਪੈਕਟਰ ਅਮਨ ਰੰਧਾਵਾ ਜਿਹੜੇ ਨੇ, ਉਹਨਾਂ ਨੇ ਬਹੁਤ ਵਧੀਆ ਰੋਲ ਪਲੇ ਕੀਤਾ। ਉਹਨਾਂ ਦੀ ਟੀਮ ਨੇ, ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ ਔਰ ਮੇਰਾ ਮੰਨਣਾ ਹੈ ਕਿ ਇਹਦੇ ਨਾਲ ਬਹੁਤ ਵਧੀਆ ਸਾਨੂੰ ਏਰੀਏ ਦੇ ਵਿੱਚੋਂ ਜਿਹੜਾ ਨਾਰਕੋ ਆਰਮਸ ਦਾ ਜਿਹੜਾ ਸਾਰਾ ਇਹ ਮੋਡਿਊਲ ਹੈ, ਬਸਟ ਕੀਤਾ ਗਿਆ।